ਪੰਜਾਬ ਦੇ ਲੋਕ ਇਹ ਮੰਗ ਕਰਦੇ ਆ ਜੋ ਹਾਲਾਤ ਪੰਜਾਬ ਦੇ ਦਿੱਲੀ ਤੋਂ ਚੱਲਣ ਵਾਲੀ ਦਿੱਲੀ ਤੋਂ ਰਿਮੋਟ ਕੰਟਰੋਲ ਕੇਜਰੀਵਾਲ ਨੇ ਜਿਸ ਤਰੀਕੇ ਨਾਲ ਪੰਜਾਬ ਦੇ ਜੋ ਹਾਲਾਤ ਬਣਾਏ ਆ ਚਾਹੇ ਉਹ ਆਰਥਿਕ ਹਾਲਾਤ ਨੇ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਚਾਹੇ ਉਹ ਲਾਅ ਐਂਡ ਆਰਡਰ ਹੈ ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੈ ਪੰਜਾਬ ਦੇ ਮੁੱਦਿਆਂ ਦੀ ਗੱਲ ਹੈ ਪੰਜਾਬ ਦੇ ਰਾਜਨੀਤੀ ਦੀ ਗੱਲ ਆ ਸੀਐਮ ਸਾਹਿਬ ਮੀਟਿੰਗ ਕਰ ਰਹੇ ਆ ਨੈਪ ਸਿੰਘ ਸੈਣੀ ਸਾਹਿਬ ਨਾਲ ਕਹਿੰਦੇ ਜੀ ਅਸੀਂ ਤਾਂ ਪਾਣੀ ਲਿਟਰਲੀ ਕਨਸੀਲਡ ਕਰਤਾ ਪਾਣੀ ਦੇਣ ਨੂੰ ਤਿਆਰ ਜਦ ਭਾਈ ਆਪਣਾ ਉੱਥੇ ਕਨਈਆ ਜੀ ਦੀ ਜਦ ਗੱਲ ਕਰਦੇ ਆ ਸੋ ਇਹ ਸਾਰੀ ਚੀਜ਼ਾਂ ਤੋਂ ਬੜਾਈ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਦੀ ਹੁਣ ਹਰਿਆਣੇ 'ਚ ਕਿਉਂਕਿ ਉਹ ਆਪ ਦੀ ਪੈਟ ਬਣਾਉਣਾ ਚਾਹੁੰਦੇ ਆ ਉਹੀ ਗੁਪਤਾ ਸਾਹਿਬ ਸਨ ਨਾ ਇਹਨਾਂ ਦੇ ਰਾਜ ਸਭਾ ਦੇ ਐਮਪੀ ਜਿਹੜੇ ਕਹਿੰਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾ ਦੇਵਾਂਗੇ ਸੋ 올 디즈 이슈즈 ਨੂੰ ਦੇਖਦਿਆਂ ਹੋਇਆ ਪੰਜਾਬ ਦੇ ਲੋਕ ਇਹ ਮੰਗ ਕਰ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਈਡਸ ਟੂ ਕਮ ਟੂਗੇਦਰ ਔਰ ਮੈਂ ਤਨਵਾਦੀ ਆ ਕੱਲ ਮੈਂ ਤੁਹਾਡੇ ਰਾਈ ਇਹ ਗੱਲ ਕੀਤੀ ਐ ਅੱਜ ਮੈਨੂੰ ਪਤਾ ਲੱਗਿਆ ਜਟਾ ਲੋਟ ਆਫ ਲੀਡਰਸ ਹੈਵ ਵੈਲਕਮਡ ਇਟ ਮੈਂ ਆਪ ਤਾਂ ਨਹੀਂ ਵੇਖੀ ਬਟ ਮੈਨੂੰ ਕੋਈ ਫੋਨ ਤੇ ਦੱਸ ਰਿਹਾ ਸੀਗਾ ਕਿ ਸ਼ਾਇਦ ਹਾਂਜੀ ਹਾਂਜੀ ਮੇਰੇ ਨਾਲ ਕਈਆਂ ਨੇ ਗੱਲ ਵੀ ਕੀਤੀ ਆ ਇਸ ਲਈ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸਾਹਿਬ ਦਾ ਵੀ ਇਹਦੇ ਚ ਉਹਨਾਂ ਨੇ ਗੋ ਹੈਟ ਮੈਨੂੰ ਦਿੱਤਾ ਮੈਨੂੰ ਜਦ ਜੇਲ੍ਹ ਚ ਵੀ ਮਿਲੇ ਸੀ ਸਾਡੀ ਇਹੀ ਗੱਲ ਹੋਈ ਸੀ ਔਰ ਮੈਂ ਸਮਝ ਰਿਹਾ ਕਿ ਉਹਦਾ ਪੋਜ਼ਿਟਿਵ ਰਿਜ਼ਲਟ ਵੇਖਣ ਨੂੰ ਮਿਲ ਰਿਹਾ ਆਈ ਗੈਸ ਵੀ ਫੋਰ ਦਾ ਸ਼ੇਕ ਆ ਪੰਜਾਬ ਮੈਂ ਬਾਰ ਬਾਰ ਕਹਿ ਰਿਹਾ ਆਪਣੇ ਹਿੱਤਾਂ ਨੂੰ ਛੱਡ ਕੇ ਪਾਰਟੀ ਪੰਜਾਬ ਲਈ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਔਰ ਮੈਂ ਧੰਨਵਾਦੀ ਆ ਜਿਹੜੇ ਅ ਲੀਡਰਜ਼ ਲਾਰਜਰ ਇੰਟਰਸਟ ਚ ਚਾਹੇ ਉਹ ਬਡਾਲਾ ਸਾਹਿਬ ਨੇ ਚਾਹੇ ਚੰਦੂ ਮਾਜਰਾ ਸਾਹਿਬ ਨੇ ਚਾਹੇ ਪੋਲੂਵਾਲ ਰਾਠਾ ਸਾਹਿਬ ਨੇ ਕਈਆਂ ਨੇ ਵੈਲਕਮ ਕੀਤਾ ਮੈਂ ਸਭ ਦਾ ਧੰਨਵਾਦ ਕਰਦਾ ਗੱਲ ਕਰਨ ਜਾਓਗੇ ਜੀ ਸਾਡੇ ਨਾਲ ਬਿਨਾਂ ਦੇ ਨਾਲ ਮੈਂ ਨੰਗੇ ਪੈਰੀ ਜਾਊਂਗਾ ਜੀ ਹੋਰ ਦੱਸੋ ਮੈਂ ਨੰਗੇ ਪੈਰੀ ਜਾਊਂਗਾ ਪੰਜਾਬ ਭਲੇ ਆਸਤੇ ਜਿੱਥੇ ਕਹੋਗੇ ਸਰ ਆਪਣੀ ਬਿੱਟੂ ਬਹੁਤ ਰਾਹੁਲ ਗਾਂਧੀ ਦੀ ਸਮਾਰੰਚਾ ਕਿਹੜਾ ਯਾਰ ਭਾਜੀ ਜੀਪੀ ਕਹਿ ਰਹੀ ਹੈ ਕਿ ਸਿੱਖੋ ਕਪਮਾਨ ਕੀਤਾ ਗਿਆ ਹੈ ਜਿਸ ਤਰੀਕੇ ਸੇ ਗੱਦਾਰ ਬੋਲਾ ਹੈ ਰਾਹੁਲ ਗਾਂਧੀ ਤੁਸੀਂ ਮੈਨੂੰ ਨੀਚੇ ਕਰ ਲਓ ਯਾਰ ਅਕਾਲੀ ਦਲ ਕਿਵੇਂ ਦੇਖੀ ਗੱਦਾਰ ਦੀ ਪਰਿਭਾਸ਼ਾ ਕੀ ਹੈ ਸਰ ਇਸ ਤਰ੍ਹਾਂ ਮੇਰੇ ਤੋਂ ਤਾਂ ਬਿਹਤਰ ਤੁਸੀਂ ਸਮਝਦੇ ਦੂਜੀ ਗੱਲ ਦੇਖੋ ਤੁਹਾਨੂੰ ਸਮਝਣਾ ਚਾਹੀਦਾ ਕਿ ਇਹ ਜਿਹੜਾ ਰਾਹੁਲ ਗਾਂਧੀ ਤੇ ਬਿੱਟੂ ਜੀ ਨੇ ਨਾ ਜੀ ਇਹ ਪੁਰਾਣਾ ਇਹਨਾਂ ਦਾ ਇਹ ਲਵ ਰਿਲੇਸ਼ਨਸ਼ਿਪ ਸੀ ਤੇ ਹੁਣ ਟੁੱਟ ਗਈ ਟੜਕ ਕਰਕੇ ਤੇ ਉਹਦੇ ਨਤੀਜੇ ਤੋਂ ਇੱਕ ਦੂਜੇ ਨੂੰ ਕੁਝ ਕਹਿ ਕੇ ਰਹੇ ਤਾਂ ਰਾਹੁਲ ਗਾਂਧੀ ਜੀ ਤੇ ਬਿੱਟੂ ਜੀ ਇਕੱਠੇ ਨੇ ਔਰ ਕਿਹੜਾ ਆਪਾਂ ਭੁੱਲਿਆ ਕਿ ਬਿੱਟੂ ਜੀ ਰਾਹੁਲ ਗਾਂਧੀ ਜੀ ਮਤਲਬ ਇੱਕ ਦੂਜੇ ਪ੍ਰਤੀ ਇਹਨਾਂ ਦਾ ਕਿੰਨਾ ਪਿਆਰ ਸੀ ਆਪਾਂ ਸਾਰੇ ਜਾਣਦੇ ਸੋ ਕੀ ਗੱਲ ਹੋਈ ਕਿਉਂ ਹੋਈ ਮਜ਼ਾਕ 'ਚ ਹੋਈ ਸੀਰੀਅਸਨੈਸ 'ਚ ਹੋਈ ਮੈਂ ਆਈ ਵਾਸ ਨਾਟ ਪ੍ਰੈਸੈਂਟ देयर ਸੋ ਆਈ ਥਿੰਕ ਰਾਹੁਲ ਗਾਂਧੀ ਕਹਿੰਦੇ ਰਿਹਾ ਕਿ ਸਰਦਾਰ ਬਿਆਨ ਸਿੰਘ ਸਾਡਾ ਪਰਿਵਾਰ ਹੈ ਔਰ ਸਰਦਾਰ ਬਿਆਨ ਸਿੰਘ ਦਾ ਪਰਿਵਾਰ ਕਹਿੰਦਾ ਰਿਹਾ ਕਿ ਰਾਹੁਲ ਗਾਂਧੀ ਸਾਡਾ ਪਰਿਵਾਰ ਹੈ ਸਾਡੀ ਮਾਂ ਪਾਪੀ ਹੈ ਇਹਨਾਂ ਦਾ ਅੰਦਰੂਨੀ ਮਾਮਲਾ ਹੈ ਤੁਸੀਂ ਮੀਡੀਆ ਵਾਲੇ ਨਾ ਇੰਨਾ ਜੋਸ਼ ਖਾਓ ਕਿਸੇ ਮਲੇ ਕੱਲੋਂ ਫੇਰ ਇਕੱਠੇ ਪਈ ਕੇ ਚਾਹ ਪੀਣਗੇ ਫਿਰ ਤੁਸੀਂ ਕਿਸ ਪਾਸੇ ਜਾਓਗੇ ਸਰ ਟਾਈਮ ਅਫਸਰ ਟਾਈਮ ਅਯੋਗ ਇਸ ਮਾਲ ਹੋ ਰਿਹਾ ਹੈ ਸੁਪਰੀਮ ਕੋਰਟ ਸਾਹਿਬ ਅਫਸਰ ਸ਼ਾਹੀ ਦਾ ਗਲਤ ਇਸਤੇਮਾਲ ਹੋ ਰਿਹਾ ਤਾਂ ਲੱਗਦਾ ਮੌਜੂਦਾ ਸਰਕਾਰ ਚ 100% ਔਰ ਅੱਜ ਮੈਂ ਫੇਰ ਰਿਪੀਟ ਕਰਦਾ ਜੀ ਟੈਂਪਰੇਰੀ ਡੀਜੀਪੀ ਐਡ ਹੌਕ ਡੀਜੀਪੀ ਪੰਜਾਬ ਨੂੰ ਨਈ ਲੋਡ ਗੌਰਵ ਯਾਦਵ ਦੀ ਜਿਹੜੀ ਇਹ ਲਾਅ ਐਂਡ ਆਰਡਰ ਦਾ ਟੋਟਲ ਕੋਲਾਪਸ ਫੇਲਰ ਇਸ ਲਈ ਹੈ ਬਿਕੋਜ਼ ਪੁਲਿਸਿੰਗ ਨਹੀਂ ਹੋ ਰਹੀ ਕੇਜਰੀਵਾਲ ਨੂੰ ਖੁਸ਼ ਕੀਤਾ ਜਾ ਰਿਹਾ ਜਦੋਂ ਡੀਜੀਪੀ ਪੱਕਾ ਲੱਗੂਗਾ ਅੰਡਰ ਸੁਪਰੀਮ ਕੋਰਟ ਦੀ ਜੋ ਗਾਈਡਲਾਈਨਸ ਨੇ ਜੋ ਯੂਪੀਏ ਸਿੱਧੀ ਗਾਈਡਲਾਈਨਸ ਨੇ ਜਦ ਡੀਜੀਪੀ ਨੂੰ ਪਤਾ ਹੋਊਗਾ ਕਿ ਮੈਨੂੰ 2 ਸਾਲ ਲਈ ਕੋਈ ਹਟਾਈ ਨਹੀਂ ਸਕਦਾ ਤੇ ਫਿਰ ਉਹ ਕਾਨੂੰਨ ਨੂੰ ਤਵੱਜੋ ਦੇਊਗਾ ਕੇਜਰੀਵਾਲ ਨੂੰ ਯਾ ਭਗਵੰਤ ਮਾਨ ਨੂੰ ਤਵੱਜੋ ਨਹੀਂ ਦੋਗੋ ਔਰ ਮੇਰੀ ਇਹ ਮੰਗਾ ਪੰਜਾਬ ਦੇ ਇੰਟਰਸਟ ਲਈ ਮੈਂ ਕੋਈ ਗੌਰਵ ਯਾਦਵ ਸਾਹਿਬ ਦੇ ਖਿਲਾਫ ਨਹੀਂ ਮੈਂ ਜੋ ਸੁਪਰੀਮ ਕੋਰਟ ਦਾ ਸਾਡੇ ਲਈ ਸਭ ਤੋਂ ਉੱਚੀ ਅਦਾਲਤ ਹੈ ਜੀ ਉਤੋਂ ਉੱਤੇ ਹੈ ਹੀ ਕੋਈ ਨਹੀਂ ਐਂਡ ਯੂਪੀਐਸਸੀ ਜੇ ਇੱਕ ਹੀ ਫਾਰਮੂਲਾ ਸਾਰੇ ਦੇਸ਼ 'ਚ ਲਾਗੂ ਹੈ ਹਰ ਸਟੇਟ 'ਚ ਲਾਗੂ ਹੈ ਤੇ ਵਾਈ ਨਾਟ ਇਨ ਪੰਜਾਬ ਫਾਰ 4 ইয়ারਜ਼ ਵੀ ਵਾਈਡ ਐਡ হক ਟੈਂਪਰੀ ਡੀਜੀਪੀ ਐਂਡ दैट ਇਜ਼ ਅ ਰੀਜ਼ਨ By a law and order has collapsed and border state, Indo-Pak border, you cannot afford this. It is a total collapse, and need of the hour is that uh, uh, I think we political parties, chayo Congress hai, BJP hai, asi hai, we need to approach the Supreme Court and because the Supreme Court the order the olangna ममता बॅनर्जी ऑल्सोप्रोचिंग सुप्रीम कोर्ट शी हॅज ऑल द राईट टू एव्हरी ऑल ऑफ आज हॅव द राईट टू गो टू द सुप्रीम कोर्ट अँड शी हॅज एन इश्यू विद एस सो शी हॅज गोन देअर आय थिंक एव्हरी इंडियन सिटीजन शूड हॅव द राईट टू वोट इट ऍब्सोलूटली राईट वॉज रॉंग इन दॅट अँड आय गेस आय एम ऑलसो सेईंग दॅट दॅट वेन डीजीपीज आर अपॉइंटेड इन इच एव्हरी स्टेट देर आर गाईडलाईन्स बाय द ऑनरेबल सुप्रीम कोर्ट अँड अँड द यूपीएससी why are they not being followed in punjab so in the end of the day i i also want to thank the honorable courts for my own case mm -hmm. de mere case te bhi honorable supreme court da faisla aaya te baad sarkar shart ki rakh ri hai ab gorav yadav ji pulso the dekh riya shartaan te ki manjithiyan punjab te na bade manjithiyan de tode nal nal gal kare ਮਜੀਠਿਆ ਮੁੱਛਾ ਨੂੰ ਨਾ ਵਟ ਦੇਵੇ ਦੱਸੋ ਬਾਈ ਇੱਕ ਕਮਾਲ ਹੀ ਹੋ ਗਈ ਇਹ ਐਡਾਕ ਡੀਜੀਪੀ ਕਰਕੇ ਇਹ ਰੇਸ਼ਸ਼ਤਾ ਲੱਗ ਰਹੀਆਂ ਮਜੀਠਿਆ ਉਹ ਜਿਵੇਂ ਉਹ ਬੋਲਸਨਾਰੋ ਹੈ ਨਾ ਜੀ ਜਿਹੜਾ ਉਹ ਬ੍ਰਾਜ਼ੀਲੀਅਨ ਰਾਸ਼ਟਰਪਤੀ ਰਹੇ ਆ ਉਹਨਾਂ ਤੇ ਟਰੈਕਰ ਲਾਤਾ ਕਹਿੰਦਾ ਮਜੀਠੀਏ ਤੇ ਵੀ ਲਾ ਦਿਓ ਜੋ ਇਮਰਾਨ ਖਾਨ ਦਾ ਹਾਲ ਕੀਤਾ ਸੀ ਜੇਲ੍ਹ ਚ ਉਹ ਜਾਲ ਮੇਰਾ ਬਣਾਤਾ ਇਸ ਲਈ ਬੜਾ ਹੀ ਜ਼ਰੂਰੀ ਹੈ ਕਿ ਪੰਜਾਬ ਦੇ ਪੰਜਾਬ ਦੇ ਲੋਅ ਨਾਟਰ ਨੂੰ ਬਚਾਉਣਾ ਤੇ ਪੱਕਾ ਡੀਜੀਪੀ ਚਾਹੀਦਾ ਜਿਹੜਾ ਕਾਨੂੰਨ ਨੂੰ ਫੋਲੋ ਕਰੇ ਸੰਵਿਧਾਨ ਨੂੰ ਫੋਲੋ ਕਿ ਖੇਲ ਦੇ ਵਿੱਚ ਪੀਆਈ ਸੈਕੂਰਿਟੀ ਸੈਕੂਰਿਟੀਜ਼ ਬੀਨ ਕੰਪਰੋਮਾਈਜ਼ਡ ਉਹ ਮੈਨੂੰ ਮੈਂ ਤੁਹਾਨੂੰ ਗੱਲ ਦੱਛਾ ਜੀ ਮੈਨੂੰ ਜੇ ਸਿੱਧੂ ਮੂਸੇਵਾਲਾ ਟਾਈਪ ਮੇਰਾ ਇਨਕਾਊਂਟਰ ਹੋਇਆ ਉਹਦੇ ਲਈ ਜ਼ਿੰਮੇਾਰ ਇੱਕੋ ਬੰਦਾ ਹੈ ਜੀ ਟੈਂਪਰਰੀ ਐਡ ਹੌਕ ਡੀਜੀਪੀ ਜਿਹੜਾ ਕੇਜਰੀਆਲ ਤੇ ਭਗਵੰਤ ਮਾਨ ਨੂੰ ਕੋਚ ਕਰ ਰਿਹਾ ਹੋਰ ਕੁਝ ਨਹੀਂ ਉਹ ਗੌਰਵ ਯਾਦ ਮੈਨੂੰ ਕੋਈ ਫਰਕ ਨਹੀਂ ਮੈਂ ਆਪਦੀ ਲੜਾਈ ਲੜੂਗਾ ਨਾ ਮੈਂ ਤੁਹਾਨੂੰ ਪਹਿਲਾਂ ਕਹਿਦਾ ਨਾ ਮੈਂ ਰੁਕਣ ਵਾਲਾ ਨਾ ਮੈਂ ਝੁਕਣ ਵਾਲਾ ਝੁਕੂ ਇਹ ਗੁਰੂ ਅੱਗੇ ਸਿਰ ਝੁਕੂ ਗੁਰੂ ਦੀ ਸੰਗਤ ਅੱਗੇ ਮਗਰ ਇਸ ਨਿਕੰਮੀ ਸਰਕਾਰ ਅੱਗੇ ਨਹੀਂ ਝੁਕੂਗਾ ਭਾਵੇਂ ਇੱਕ ਕੇਸ ਛੱਡੋ ਅੱਜ ਮੈਂ ਤੁਹਾਨੂੰ ਕਹਿ ਰਿਹਾ ਦੱਸ ਕੇ ਇਸ ਬਾਦਿਓ ਮੈਨੂੰ ਜਦੋਂ ਤੱਕ ਮਰਜੀ ਅੰਦਰ ਦੇ ਦਿਓ ਮਗਰ ਜਦੋਂ ਨਿਕਲੂ ਇੱਕ ਗੱਜ ਵਜ ਕੇ ਵਾਰ ਨੇ ਕਬੱਡੀ ਦਾ ਰੀਜ਼ਨ ਨਹੀਂ ਵੀਨ ਵੋਕਲ ਗਾੜੀ ਦਾ ਉਹ ਨਹੀਂ ਰੀਜ਼ਨ ਐਸਟੀਓ ਲਈਏ ਵਾਟ ਇਜ਼ ਦਾ ਰੀਜ਼ਨ ਟੈਲ ਮੀ ਵਾਈ ਵਾ ਮੀਡੀਆ ਪੀਪਲ ਬੁੱਕਡ ਵਾਟ ਇਜ਼ ਦਾ ਰੀਜ਼ਨ ਟੂ ਜੇ ਫਲਾਈਟ ਰਿਕਾਰਡਰ ਕਿਸੇ ਨੇ ਚੜਾਤਾ ਕਿ ਅਸੀਂ ਮੁੱਖ ਮੰਤਰੀ ਇਸ ਟਰੈਵਲਿੰਗ ਅਬਰਾਡ ਉਹਦਾ ਹੈਲੀਕਾਪਟਰ ਉਡਰ ਰਿਹਾ ਤੇ ਕਿਸੇ ਨੇ ਫਲਾਈਟ ਉਹ ਰਡਾਰ ਤੋਂ ਲਾਤਾ ਵਾਟ ਇਜ਼ ਦਾ ਰੀਜ਼ਨ ਥੈਟ ਯੂ ਵਿਲ ਬੁੱਕ ਥਮ ਸੋ ਵੈਨ ਮੀਡੀਆ ਵਾਲ ਟੋਲਰੈਂਸ ਨਹੀਂ ਆ ਜਗਬਾਨੀ ਨਾਲ ਕੀ ਕਰ ਰਿਹਾ ਉਹ ਮਿੰਟੂ ਗੁਰਸਰੀਆ ਨਾਲ ਰਤਨ ਨਾਲ ਉਹ ਮਨਿੰਦਰ ਨਾਲ ਦੇ ਸੱਚਾ ਮਾਨੇ ਗੋਇਲ ਨਾਲ ਆਰਟੀਆ ਨੂੰ ਤਾਂ ਇਹ ਤਕੜਾ ਕਰ ਰਹੇ ਸੀ ਕੇਜਰੀਵਾਲ ਅੰਸ਼ਨ ਕਾਦਾ ਕੀਤਾ ਸੀ ਤੇ ਹੁਣ ਜੇ ਕਿਸੇ ਨੇ ਆਰਟੀਆ 'ਚ ਇਹ ਲਾਤੀ ਗੱਲ ਤੇ ਉਤੇ ਪਰਚਾ ਦਰਜ ਹੋ ਗਿਆ ਇਸ ਲਈ ਯੂ نو ਵਾਟ ਇਜ਼ தி ਵਾਇਸ ਇਸ ਹੈਪਨਿੰਗ ਵਨ ਮੈਨ ਗੌਰਵ ਯਾਦਵ ਆ ਦਿੱਲੀ ਦੀ ਵਿਧਾਨ ਸਭਾ ਦਾ ਸਪੀਕਰ ਸਾਹਿਬ ਦ ਪਾਰਲੀਮੈਂਟ ਐਂਡ ਦ ਲੈਜਿਸਲੇਚਰ ਇਜ਼ ਅਬੋਵ एवरीथिंग ਹੀ ਇਸ ਕਾਲਿੰਗ ਦ ਡੀਜੀਪੀ DGP is not going je permanent DGP honda he would have realized ki a legislature je speaker da hukam aaya hai have to go to delhi but because he the ad hoc DGP he has to keep kejriwal happy and kejriwal is also a member of the vidhan sabha there and a peshi kyu ho riya because arctish has said something wrong about guru guruteek badar sahab satche paacha e magar e bhi majboori hai ki ene kejriwal ko ch rakhna hai nahi kuch rakha tasveere hat jao ਦੇ ਸਰ ਉਹਨੇ ਵੀ ਗਿਆ ਵੀ ਵੈਸਾ ਬਾਕਾਇਦਾ ਉਹਨੇ ਦੇ ਹੱਥੋਂ ਤੋਂ ਦੁਖਣ ਲੱਗ ਗਿਆ ਫਿਰ ਸਰ ਵਾਇਰਲ ਹੋ ਰਹੀ ਹੈ ਕਾਂਗਰਸੀ ਆਗੂਆਂ ਦੇ ਨਾਲ ਰਾਹੁਲ ਗਾਂਧੀ ਲੱਗੇ ਉਹ ਮੈਨੂੰ ਨਹੀਂ ਪਤਾ ਕਿਹੜੀ ਵਾਇਰਲ ਹੋ ਰਹੀ ਹੈ ਕਿ ਵਾਇਰਲ ਸ਼ਬਦ ਬੜਾ ਖਤਰਨਾਕ ਹੁੰਦਾ ਹੈ ਬਸ ਸਰ ਹੋਰ ਨਾ ਬੋਲੇ ਜੀ ਫਾਈਨੈਂਸ਼ੀਅਲ ਐਮਰਜੈਂਸੀ ਦੀ ਗੱਲ ਨੂੰ ਕਹੀ ਦਿੱਤੀ ਹੈ ਥੈਟ ਮਿਸਮੈਨੇਜਮੈਂਟ ਹੈ ਜੀ ਪੰਜਾਬ ਦੇ ਖਜ਼ਾਨੇ ਦੀ ਪੰਜਾਬ ਦੇ ਲੋਕਾਂ ਦੇ ਵੈਲਥ ਦੀ ਲੁੱਟ ਖੋਟ ਹੋ ਰਹੀ ਹੈ ਔਰ ਮਿਸ ਮੈਨੇਜਮੈਂਟ ਕਰਕੇ ਫਾਈਨੈਂਸ਼ੀਅਲ ਐਮਰਜੈਂਸੀ ਰੱਖ ਲਈ ਜੋ ਟੱਚਿੰਗ ਆਲਮੋਸਟ 4.5 ਲੱਖ ਕਰੋੜ ਦੇ ਕਰਜ਼ਾਈ ਹੋ ਗਏ ਐਂਡ ਜੋ ਹਾਲਾਤ ਚੱਲ ਰਹੇ ਆ ਦੇ ਆਰ ਗੋਇੰ ਟੂ ਟੇਕ ਇਟ ਟੂ 5 ਲੱਖ ਕਰੋੜ ਦੇ ਆ ਵਾਂਟ ਟੂ ਸੇਲਿੰਗ ਆਲ ਪੰਜਾਬ ਲੈਂਡਸ ਐਟ ਡਿਸਟ੍ਰੈਸ ਪ੍ਰਾਈਸ ਆਫ 25% ਲੈਸ ਕਿੱਥੇ 50% ਮਹਰ ਦੀ ਬਿਕਣੀ ਚਾਹੀਦੀ ਇਹ ਤਾਂ ਸਭ ਤੋਂ ਵੱਡਾ ਘੁਟਾਲਾ ਇੰਦਾ ਮੇਕਿੰਗ ਥੈਂਕ ਯੂ ਮਾਈਟ ਦੇ ਦੋ ਯਾਰ ਹੁਣ ਆਪ ਵੀ ਆਇਓ ਹੈਪੀ ਸ਼ੂਟ ਕਰਨਾ ਹੈ ਜੰਦੇ ਨੇ